ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਦੀ ਚੱਲ ਰਹੀ ਵਿਚਾਰ ਵਿੱਚ ਅੱਜ ਤੀਜੀ ਪੌੜੀ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਪਿਰ ਦੇਹ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ। ਤੋ ਇਸ ਪਾਵਨ ਪੌੜੀ ਦੀ ਵਿਚਾਰ ਵਿੱਚ ਗੁਰੂ ਸਾਹਿਬ ਇਹ ਸਾਨੂੰ ਸਮਝਾ ਰਹੇ ਨੇ ਕਿ ਉਹ ਅਕਾਲ ਪੁਰਖ ਵਾਹਿਗੁਰੂ, ਜਿਸ ਦੇ ਗੁਣ ਅਸੀਂ ਪਿੱਛੇ ਵਿਚਾਰ ਆਏ ਹਾਂ, ਕੋਈ ਉਸ ਦੇ ਬਾਰੇ ਉਤਨਾ ਹੀ ਗਿਆਨ ਦੇ ਸਕਦਾ, ਉਤਨਾ ਹੀ ਦੱਸ ਸਕਦਾ ਹੈ ਤੇ ਉਸ ਨੂੰ ਉਤਨਾ ਹੀ ਜਾਣ ਸਕਦਾ ਹੈ ਜਿਤਨਾ ਪਰਮਾਤਮਾ ਨੇ ਉਸ ਨੂੰ ਬਲ ਬੁੱਧੀ ਬਖਸ਼ੀ ਹੈ। ਗਾਵੈ ਕੋ ਤਾਣ, ਤਾਣ ਮਾਇਨੇ ਤਾਕਤ, ਬਲ। ਤਾਣ ਦੀਬਾਣ ਤੂੰ ਹੈ ਮੇਰੇ ਪਿਆਰੇ, ਜਿਵੇਂ ਅਸੀਂ ਬਾਣੀ ਚੋਂ ਪੜ੍ਹਦੇ ਹਾਂ, ਤਾਣ ਤਾਕਤ। ਗਾਵੈ ਕੋ ਤਾਣ, ਕੋਈ ਅਗਰ ਪਰਮਾਤਮਾ ਦੇ ਗੁਣ ਗਾਉਂਦਾ, ਜਿੰਨਾ ਕੁ ਉਸ ਨੂੰ ਪਰਮਾਤਮਾ ਨੇ ਬਲ ਬਖਸ਼ਿਆ, ਗਿਆਨ ਬਖਸ਼ਿਆ, ਉਤਨਾ ਹੀ ਉਹ ਗਾ ਸਕਦਾ ਹੈ। ਰੱਬੀ ਗੁਣ ਪੂਰੇ ਕੋਈ ਬਿਆਨ ਨਹੀਂ ਕਰ ਸਕਦਾ, ਕੋਈ ਗਾ ਨਹੀਂ ਸਕਦਾ। ਹੋਵੈ ਕਿਸੈ ਤਾਣ, ਕਿਸੇ ਵਿੱਚ ਇਤਨੀ ਸ਼ਕਤੀ ਹੋਵੇ, ਇਤਨਾ ਬਲ ਹੋਵੇ, ਤਾਂ ਹੀ ਉਸ ਦੇ ਪੂਰੇ ਗੁਣ ਕੋਈ ਗਾ ਸਕੇ। ਪਰ ਉਸ ਦੇ ਬਰਾਬਰ ਦਾ ਕੋਈ ਤਾਕਤਵਰ, ਉਸ ਦੇ ਬਰਾਬਰ ਦਾ ਕੋਈ ਗਿਆਨਵਾਨ, ਉਸ ਦੇ ਬਰਾਬਰ ਦੀ ਹਸਤੀ ਕੋਈ ਹੈ ਹੀ ਨਹੀਂ। ਇਸ ਲਈ ਜਿਤਨੇ ਵੀ ਦੁਨੀਆ ਤੇ, ਸੰਸਾਰ ਤੇ ਲੋਕ ਧਰਮ ਦੇ ਮਾਰਗ ਤੇ ਤੁਰਨ ਵਾਲੇ ਪਰਮਾਤਮਾ ਦੇ ਬਾਰੇ ਕੁਝ ਬਿਆਨ ਕਰਦੇ ਨੇ, ਕੁਝ ਗਾਉਂਦੇ ਦੱਸਦੇ ਨੇ, ਤਾਂ ਉਨਾ ਹੀ ਕਿ ਜਿਤਨੀ ਉਸ ਪਰਮਾਤਮਾ ਨੇ ਉਹਨਾਂ ਨੂੰ ਦਾਤ ਬਖਸ਼ੀ ਹੈ ਉਸ ਗਿਆਨ ਦੀ ਆਪਣੇ ਬਾਰੇ, ਉਤਨਾ ਹੀ ਉਹ ਦੱਸ ਸਕਦੇ ਹਨ। ਇਸ ਦਾ ਭਾਵ ਇਹ ਨਹੀਂ ਕਿ ਕਿਸੇ ਨੇ ਜੋ ਰੱਬੀ ਗਿਆਨ ਦੇ ਬਾਰੇ ਵਿਚਾਰਾਂ ਕੀਤੀਆਂ, ਉਹ ਹੀ ਸੰਪੂਰਨ ਹਨ ਜਾਂ ਬਸ ਉਹੀ ਉਸ ਦਾ ਆਖਿਰ ਹੈ, ਨਹੀਂ। ਗਾਵੈ ਕੋ ਦਾਤ ਜਾਣੈ ਨੀਸਾਣ। ਦੇਖੋ ਬੰਦੇ ਕੀ ਕੀ ਗਾਉਂਦੇ ਨੇ, ਕੀ ਗਿਆਨ ਦਿੰਦੇ ਨੇ ਉਹਦਾ। ਬਈ ਕੋਈ ਇਹ ਆਖਦਾ ਹੈ ਕਿ ਉਹ ਪਰਮਾਤਮਾ ਦਾਤਾਂ ਦੇਈ ਜਾਂਦਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ, ਅਗਣਤ ਭਰੇ ਭੰਡਾਰ। ਕੋਈ ਇਸ ਤਰੀਕੇ ਨਾਲ ਰੱਬ ਦੇ ਗੁਣ ਗਾਉਂਦਾ ਹੈ, ਉਹ ਸਾਨੂੰ ਦਾਤਾਂ ਦੇਣ ਵਾਲਾ, ਤਨ ਮਨ ਧਨ ਸਭ ਕੁਝ ਉਸਨੇ ਸਾਨੂੰ ਬਖਸ਼ਿਆ ਹੈ। ਇਸ ਢੰਗ ਦਾ ਉਸ ਦਾ ਗਿਆਨ, ਇਸ ਢੰਗ ਦੀ ਉਹਦੇ ਬਾਰੇ ਵਿਚਾਰ ਉਹ ਪ੍ਰਗਟ ਕਰਦਾ ਹੈ, ਉਹ ਗਾਉਂਦਾ ਹੈ। ਗਾਵੈ ਕੋ ਦਾਤ ਜਾਣੈ ਨੀਸਾਣ। ਤੋ ਗਾਵੈ ਕੋ ਗੁਣ ਵਡਿਆਈਆਂ ਚਾਰ। ਕੋਈ ਉਸਦੀਆਂ ਵਡਿਆਈਆਂ, ਉਹਦੇ ਗੁਣ, ਉਹਨਾਂ ਨੂੰ ਆਪਣੀ ਸੋਚ ਵਿਚਾਰ ਦੇ ਆਧਾਰ ਤੇ, ਆਪਣੇ ਮਿਲੇ ਉਹ ਰੱਬੀ ਬਖਸ਼ਿਸ਼ ਦੇ ਗਿਆਨ ਦੇ ਆਧਾਰ ਤੇ ਉਹ ਉਸ ਪਰਮਾਤਮਾ ਦੀਆਂ ਵਡਿਆਈਆਂ ਦੇ ਗੁਣ ਗਾਇਨ ਕਰਦਾ ਹੈ।
ਜਿਹੜਾ ਪਿੱਛੇ ਲਫ਼ਜ਼ ਆਇਆ ਸੀ ਨਿਸ਼ਾਨ, ਇਸ ਨੂੰ ਨਿਸ਼ਾਨ ਨਹੀਂ ਪੜ੍ਹਨਾ, ਨਿਸ਼ਾਨ ਨਹੀਂ ਹੈ, ਨੀਸ਼ਾਨ, ਨੰਨੇ ਨੂੰ ਬਿਹਾਰੀ ਹੈ। ਅਸੀਂ ਕਈ ਵਾਰ ਉਚਾਰਨ ਕਰਦੇ ਹਾਂ, ਧਿਆਨ ਨਹੀਂ ਦਿੰਦੇ। ਤੋ ਇਹ ਹੀ ਉਸ ਦਾ ਇੱਕ ਨਿਸ਼ਾਨ ਸਮਝਦਾ ਹੈ, ਉਸ ਪਰਮਾਤਮਾ ਦੀ ਇੱਕ ਇਹ ਵਡਿਆਈ ਸਮਝਦਾ ਹੈ ਕਿ ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ ਤੇ ਉਸ ਵਾਸਤੇ ਉਹਦੀਆਂ ਵਡਿਆਈਆਂ ਕਰਦਾ ਹੈ ਕੋਈ। ਗਾਵੈ ਕੋ ਵਿਦਿਆ ਵਿਖਮ ਵੀਚਾਰ, ਵਿਚਾਰ ਨਹੀਂ, ਵੀਚਾਰ, ਵੱਵੇ ਨੂੰ ਇੱਥੇ ਵੀ ਬਿਹਾਰੀ ਹੈ। ਸਿਹਾਰੀ ਬਿਹਾਰੀ ਦੀ ਆਵਾਜ਼ ਦਾ ਫਰਕ ਅਸੀਂ ਸਮਝਿਆ ਕਰੀਏ। ਤੋ ਕੋਈ ਅਗਰ ਕੋਈ ਕਠਿਨ ਵਿਦਿਆ ਪੜ੍ਹਿਆ ਹੋਇਆ ਹੈ, ਕੋਈ ਬਹੁਤ ਜ਼ਿਆਦਾ ਵਿਦਿਆ ਪੜ੍ਹਿਆ ਹੋਇਆ ਹੈ, ਉਸ ਆਪਣੇ ਵਿਦਿਆ ਦੇ ਬਲ ਦੇ ਆਧਾਰ ਤੇ ਉਸ ਪਰਮਾਤਮਾ ਨੇ ਜੋ ਉਹਨੂੰ ਦਾਤ ਬਖਸ਼ੀ ਹੈ ਵਿਦਿਆ ਦੀ, ਉਸ ਵਿਖਮ ਵਿਦਿਆ ਦੇ ਰਾਹੀਂ ਉਸ ਪਰਮਾਤਮਾ ਦੇ ਜਿਹੜੇ ਉਸ ਵਿਦਿਆ ਦੇ ਰਾਹੀਂ ਉਸ ਪਰਮਾਤਮਾ ਦੀ ਜਿਹੜੀ ਔਖੀ ਵਿਚਾਰ ਹੈ, ਵਿਖਮ ਵਿਚਾਰ ਹੈ, ਭਾਵ ਜੋ ਸਮਝੀ ਨਹੀਂ ਜਾ ਸਕਦੀ, ਉਹਦੇ ਬਾਰੇ ਕਥਨ ਕਰਨ ਦਾ ਯਤਨ ਕਰਦਾ ਹੈ, ਭਾਵ ਉਹਦੇ ਗੁਣ ਗਾਉਣ ਦਾ ਯਤਨ ਕਰਦਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਕੋਈ ਇਸ ਤਰੀਕੇ ਨਾਲ ਉਹਦੇ ਗੁਣ ਗਾਉਂਦਾ, ਇਸ ਤਰੀਕੇ ਨਾਲ ਪਰਮਾਤਮਾ ਦੀ ਵਿਆਖਿਆ ਕਰਦਾ ਹੈ ਕਿ ਇਹ ਉਹ ਭਾਈ ਜੀਵਾਂ ਨੂੰ ਸਾਜਦਾ ਹੈ, ਬਣਾਉਂਦਾ ਹੈ, ਪੈਦਾ ਕਰਦਾ ਹੈ, ਫਿਰ ਕਰੇ ਤਨ ਖੇਹ, ਇਸ ਤਨ ਨੂੰ ਖੇਹ ਵੀ ਕਰ ਦਿੰਦਾ ਹੈ, ਮਾਰਨਾ ਜਿਵਾਲਣਾ ਉਹਦੇ ਹੱਥ ਹੈ। ਇਹ ਉਸਦੀਆਂ ਰੱਬੀ ਸ਼ਕਤੀਆਂ ਦੀ ਵਿਚਾਰ ਕਰਕੇ ਉਹ ਉਹਦੇ ਬਾਰੇ ਗਾਉਂਦਾ ਹੈ, ਬਿਆਨ ਕਰਦਾ ਹੈ ਕਿ ਉਹ ਜੀਵਾਂ ਨੂੰ ਪੈਦਾ ਕਰਨ ਵਾਲਾ ਵੀ ਹੈ ਤੇ ਮਾਰਨ ਵਾਲਾ ਵੀ ਹੈ। ਗਾਵੈ ਕੋ ਜੀ ਲੈ ਫਿਰ ਦੇ, ਕੋਈ ਇਸ ਤਰੀਕੇ ਨਾਲ ਉਹਦੇ ਗੁਣ ਗਾਉਂਦਾ ਹੈ, ਭਾਈ ਇਸ ਤਰੀਕੇ ਨਾਲ ਉਹਦੀ ਸਿਫਤ ਸਲਾਹ ਕਰਦਾ ਹੈ ਕਿ ਉਹ ਇਹਨਾਂ ਸਰੀਰਾਂ ਵਿੱਚ ਆਪਣਾ ਜੀਵ ਦੇ ਵੀ ਦਿੰਦਾ ਹੈ, ਆਪਣੀ ਸ਼ਕਤੀ, ਆਪਣਾ ਆਤਮਿਕ ਅੰਸ਼ ਦੇ ਵੀ ਦਿੰਦਾ ਹੈ ਤੇ ਫਿਰ ਮੁੜ ਕੇ ਲੈ ਵੀ ਲੈਂਦਾ ਹੈ। ਗਾਵੈ ਕੋ ਜਾਪੈ ਦਿਸੈ ਦੂਰ, ਕੋਈ ਇਸ ਤਰੀਕੇ ਨਾਲ ਪਰਮਾਤਮਾ ਦੇ ਗੁਣ ਗਾਉਂਦਾ ਹੈ ਬਈ ਉਹ ਬਿਲਕੁਲ ਨਜ਼ਰ ਆਉਂਦਾ ਹੈ, ਉਹ ਨਜ਼ਦੀਕ ਹੈ। ਕਿਸੇ ਨੂੰ ਦੂਰ ਲੱਗਦਾ ਹੈ, ਕੋਈ ਸੋਚਦਾ ਨਹੀਂ ਜੀ, ਕਿੱਥੇ ਹੈ ਜੀ, ਪਰਮਾਤਮਾ ਹੈ ਹੀ ਨਹੀਂ ਹੈ ਜੀ। ਇਹ ਉਸ ਕੁਦਰਤ ਦੀ ਖੇਡ ਹੈ ਕਿ ਕਿਸੇ ਨੂੰ ਉਹ ਆਪਣੀ ਨੇੜਤਾ ਮਹਿਸੂਸ ਕਰਾਉਂਦਾ ਹੈ, ਕਿਸੇ ਨੂੰ ਆਪਣਾ ਅਨੁਭਵ ਕਰਵਾਉਂਦਾ, ਉਸ ਨੂੰ ਇਹ ਸਾਰਾ ਸੰਸਾਰ ਹੀ ਪਰਮਾਤਮਾ ਦਾ ਰੂਪ ਦਿਸਦਾ ਹੈ। ਉਸ ਨੂੰ ਇਹ ਦਿਸਦਾ ਹੈ, ਇਹ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਕਿ ਉਸ ਰੱਬ ਦੀ ਰਹਿਣ ਦੀ ਇਹ ਥਾਂ ਹੈ ਸੰਸਾਰ, ਔਰ ਇਹਦੇ ਵਿੱਚ ਉਸ ਦਾ ਵਾਸਾ ਹੈ, ਹਰ ਜੀਵ ਵਿੱਚ ਉਹ ਵਸਦਾ ਹੈ, ਹਰ ਪਾਸੇ ਉਹ ਹਾਜ਼ਰ ਨਾਜ਼ਰ ਹੈ। ਕਿਸੇ ਨੂੰ ਇਵੇਂ ਲੱਗਦਾ ਹੈ, ਪਰ ਕੋਈ ਆਖਦਾ ਨਹੀਂ, ਉਹ ਬੜਾ ਦੂਰ ਹੈ। ਜਿਸ ਨੂੰ ਉਹ ਮੋਹ ਮਾਇਆ ਦੇ ਜਾਲ ਵਿੱਚ ਫਸਾ ਦਿੰਦਾ ਹੈ, ਆਪਣੀ ਹਉਮੈ ਵੱਖਰੀ ਉਹ ਹੋਂਦ ਬਣਾ ਕੇ ਚੱਲ ਪੈਂਦਾ ਹੈ, ਉਸ ਨੂੰ ਉਹ ਦੂਜਾ ਦਿਸਦਾ ਹੀ ਨਹੀਂ ਕਿ ਮੇਰੇ ਤੋਂ ਇਲਾਵਾ ਉਹ ਪਰਮਾਤਮਾ ਦੀ ਜੋਤ ਵੀ ਹੈ ਜਿਸ ਦੇ ਕਾਰਨ ਮੈਂ ਜਿਉਂਦਾ ਹਾਂ। ਮੈਂ ਕੁਝ ਨਹੀਂ ਹਾਂ, ਮੇਰੇ ਵਿੱਚ ਉਹੀ ਹੈ, ਸਾਰੇ ਵਿੱਚ ਉਹੀ ਹੈ। ਇਹ ਕਿਸੇ ਵਿਰਲੇ ਨੂੰ ਇਸ ਦਾ ਗਿਆਨ ਮਿਲਦਾ, ਨਹੀਂ ਤਾਂ ਬਹੁਤੇ ਤੇ ਕਹਿੰਦੇ ਨਹੀਂ ਜੀ, ਹੈ ਹੀ ਨਹੀਂ ਹੈ। ਜਾਂ ਕਈ ਕਹਿੰਦੇ ਨਾ ਜੀ, ਪਰਮਾਤਮਾ ਤਾਂ ਬੜੀ ਦੂਰ ਦੀ ਗੱਲ ਹੈ ਜੀ, ਉਹ ਕਿੱਥੇ ਪ੍ਰਾਪਤ ਹੁੰਦਾ ਹੈ। ਤੋ ਗਾਵੈ ਕੋ ਜਾਪੈ ਦਿਸੈ, ਕੋਈ ਇਸ ਤਰੀਕੇ ਨਾਲ ਉਹਦੇ ਗੁਣ ਗਾਉਂਦਾ ਹੈ ਕਿ ਜੀ ਉਹ ਐਸਾ ਲੱਗਦਾ ਹੈ ਕਿ ਬੜਾ ਦੂਰ ਹੈ।
ਗਾਵੈ ਕੋ ਵੇਖਾ ਹਾਜ਼ਰ ਹਜ਼ੂਰ। ਪਰ ਕਈ ਇਸ ਤਰੀਕੇ ਨਾਲ ਵੀ ਉਹਦੇ ਗੁਣਗਾਨ ਕਰਦੇ ਹਨ ਕਿ ਨਹੀਂ ਜੀ, ਉਹ ਹਾਜ਼ਰ ਹਜ਼ੂਰ ਹੈ, ਬਿਲਕੁਲ ਅੰਗ ਸੰਗ ਸਹਾਈ ਹੈ, ਸਾਡੇ ਅੰਦਰ ਹੈ। ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ, ਸਭੈ ਘਟ ਰਾਮ ਬੋਲੇ, ਰਾਮਾ ਬੋਲਾ, ਰਾਮ ਬਿਨਾ ਕੋ ਬੋਲੇ ਰੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕੋਈ ਇਸ ਤਰ੍ਹਾਂ ਮਹਿਸੂਸ ਕਰਦਾ ਹੈ ਕਿ ਉਹ ਬਿਲਕੁਲ ਹਾਜ਼ਰ ਹਜ਼ੂਰ, ਹਾਜ਼ਰ ਹਜ਼ੂਰ ਹੈ, ਅੰਗ ਸੰਗ ਬਿਲਕੁਲ ਹੈ, ਉਹ ਕਿਤੇ ਇੱਕ ਪਲ ਲਈ ਵੀ ਸਾਡੇ ਤੋਂ ਜੁਦਾ ਨਹੀਂ ਹੁੰਦਾ। ਕੋਈ ਇਸ ਤਰ੍ਹਾਂ ਗਾਉਂਦਾ ਤੇ ਕੋਈ ਇਸ ਤਰ੍ਹਾਂ ਗਾਉਂਦਾ ਵੀ ਬੜਾ ਦੂਰ ਹੈ, ਪਰ ਦੋਵਾਂ ਤਰੀਕੇ ਨਾਲ ਕੋਈ ਪ੍ਰਭੂ ਦੇ ਬਾਰੇ ਹੀ ਗਿਆਨ ਦੇ ਰਿਹਾ ਹੈ। ਕਥਨਾ ਕਥੀ ਨ ਆਵੈ ਤੋਟ। ਇਹ ਪਰਮਾਤਮਾ ਦੇ ਬਾਰੇ ਜੀਵ ਕਥਨ ਕਰਦੇ ਨੇ। ਜਿਤਨਾ ਉਹ ਸੋਝੀ ਬਖਸ਼ਦਾ ਹੈ, ਜਿਤਨਾ ਉਹ ਸਾਨੂੰ ਤਾਣ ਬਲ ਬਖਸ਼ਦਾ ਹੈ, ਉਤਨਾ ਉਹਦੇ ਬਾਰੇ ਅਸੀਂ ਜੀਵ ਦੱਸਦੇ ਹਾਂ, ਲੋਕ ਦੱਸਦੇ ਨੇ। ਪਰ ਇਸ ਤਰ੍ਹਾਂ ਕਰ ਕਰਕੇ, ਉਹਦੀ ਕਥਾ ਵਾਰਤਾ ਕਰ ਕਰਕੇ ਉਸ ਦੀ ਮੁਕੰਮਲ ਕਥਾ ਕੋਈ ਨਹੀਂ ਕਰ ਸਕਦਾ, ਉਹਦੇ ਪੂਰਨ ਗੁਣਾਂ ਦਾ ਕੋਈ ਵਰਣਨ ਨਹੀਂ ਕਰ ਸਕਦਾ, ਪੂਰੀ ਸ਼ਕਤੀ ਦਾ, ਉਹਦੀ ਹੁਕਮ ਰਜ਼ਾ ਕੀ ਵਰਤਣ ਵਾਲਾ ਹੈ, ਇਹ ਕੋਈ ਨਹੀਂ ਦੱਸ ਸਕਦਾ। ਕਥਨਾ ਕਥੀ, ਕਥੀ ਮਾਅਨੇ ਕਥਨ ਕਰਨ ਨਾਲ, ਉਹਦੇ ਬਾਰੇ ਕੁਝ ਕਥਨ ਕਰਨ ਨਾਲ ਨਾ ਆਵੈ ਤੋਟ, ਉਹਦੀ ਕੋਈ ਤੋਟ ਨਹੀਂ ਆਉਂਦੀ, ਅੰਤ ਨਹੀਂ ਹੋ ਜਾਂਦਾ ਬਈ ਉਸਦਾ ਕੋਈ ਪਰਲਾ ਬੰਨਾ ਲੱਭ ਨਹੀਂ ਜਾਂਦਾ ਬਈ ਬਸ ਇੱਥੇ ਹੀ ਉਹਦੀ ਕਥਾ ਸਮਾਪਤ ਹੈ, ਇੱਥੇ ਹੀ ਉਹਦੇ ਗੁਣ ਸਮਾਪਤ ਹਨ। ਐਸਾ ਨਹੀਂ ਹੋ ਸਕਦਾ, ਉਹਦੇ ਬਾਰੇ ਪੂਰਾ ਕਥਨ ਨਹੀਂ ਹੋ ਸਕਦਾ। ਅਸੀਂ ਕਈ ਦਫਾ ਗੁਰਮਤਿ ਦੀ ਵਿਚਾਰਾਂ ਕਰਦੇ ਹਾਂ, ਹਰ ਗੱਲ ਦਾ ਮੁਕੰਮਲ ਨਿਰਣਾ ਹੀ ਚਾਹੁੰਦੇ ਹਾਂ। ਮੁਕੰਮਲ ਨਿਰਣਾ ਅਸੀਂ ਕੋਈ ਨਹੀਂ ਦੇ ਸਕਦੇ ਕੁਦਰਤ ਦੇ ਬਾਰੇ, ਵਾਹਿਗੁਰੂ ਦੇ ਬਾਰੇ, ਕਿਉਂਕਿ ਉਹ ਅਸੀਮ ਹਸਤੀ ਹੈ, ਅਮਿੱਟ ਹਸਤੀ ਹੈ। ਇਸ ਵਾਸਤੇ ਉਹਦੇ ਬਾਰੇ ਮੁਕੰਮਲ ਤੌਰ ਤੇ ਕਥਨ ਕਰਨਾ ਇਹ ਨਾਮੁਮਕਿਨ ਹੈ। ਗੁਰੂਆਂ ਰਾਹੀਂ, ਗੁਰੂ ਪਾਤਸ਼ਾਹ ਭਗਤਾਂ ਦੀ ਬਾਣੀ 'ਚ ਜੋ ਸਾਨੂੰ ਗਿਆਨ ਮਿਲਦਾ ਉਹਦੇ ਬਾਰੇ, ਜੋ ਸੇਧ ਮਿਲਦੀ ਹੈ, ਕਿੱਦਾਂ ਦਾ ਜੀਵਨ ਜੀਆ ਜਾਏ, ਕਿਹੜੇ ਕਰਮ ਤਿਆਗੇ ਜਾਣ, ਕਿਹੜੇ ਕਰਮ ਕੀਤੇ ਜਾਣ, ਬਸ ਉਹਦੇ ਵਾਲੇ ਪਾਸੇ ਅਸਾਂ ਧਿਆਨ ਦੇਣਾ। ਕੁਦਰਤ ਦਾ ਅੰਤ ਲੱਭਣ ਵਾਲੇ ਪਾਸੇ ਉੱਠ ਕੇ ਟੁਰ ਪੈਣਾ, ਇਹ ਇਨਸਾਨ ਦੇ ਜੀਵਨ ਦਾ ਮਨੋਰਥ ਹੀ ਨਹੀਂ ਹੈ। ਇਸੇ ਬਾਣੀ ਜਪੁ ਜੀ ਸਾਹਿਬ ਦੇ ਵਿੱਚ ਅੱਗੇ ਜਾ ਕੇ ਬਹੁਤ ਸਾਰੀਆਂ ਪੌੜੀਆਂ ਇਸੇ ਗੱਲ ਉੱਪਰ ਜ਼ੋਰ ਦੇ ਰਹੀਆਂ ਨੇ ਕਿ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿਵੇਂ ਇੱਕ ਮਛਲੀ ਸਾਗਰ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਦੀ ਹੈ, ਪਰ ਉਹ ਸਾਗਰ ਦਾ ਅੰਤ ਪਾਰਾਵਾਰ ਨਹੀਂ ਪਾ ਸਕਦੀ। ਉਹ ਆਪਣੀਆਂ ਅੱਖਾਂ ਨਾਲ ਪੂਰੇ ਸਾਗਰ ਦੇ ਦਰਸ਼ਨ ਨਹੀਂ ਕਰ ਸਕਦੀ। ਇੰਨੀਆਂ ਵੱਡੀਆਂ ਉਹਦੀਆਂ ਅੱਖਾਂ ਨਹੀਂ ਜਿਤਨਾ ਵੱਡਾ ਸਾਗਰ ਹੈ। ਇਸ ਤਰ੍ਹਾਂ ਸਾਨੂੰ ਅਕਲ ਬੁੱਧੀ ਜੋ ਬਖਸ਼ੀ ਗਈ, ਗਿਆਨ ਬਖਸ਼ਿਆ ਗਿਆ, ਉਹ ਇੰਨਾ ਵੱਡਾ ਨਹੀਂ ਹੋ ਸਕਦਾ ਕਿ ਪ੍ਰਭੂ ਦੇ ਬਾਰੇ ਪੂਰਨ ਕਥਨ ਕਰ ਸਕੀਏ, ਪੂਰਾ ਬਿਆਨ ਕਰ ਸਕੀਏ। ਕਥ ਕਥ ਕੱਚੀ ਕੋਟੀ ਕੋਟ ਕੋਟ। ਕਰੋੜਾਂ ਲੋਕਾਂ ਨੇ, ਲੱਖਾਂ ਲੋਕਾਂ ਨੇ ਉਹਦੇ ਬਾਰੇ ਕਥਨ ਕੀਤੇ, ਕਥਾ ਵਾਰਤਾ ਕੀਤੀਆਂ, ਉਹਦੇ ਬਾਰੇ ਗਿਆਨ ਦੇਣ ਦਾ ਯਤਨ ਕੀਤਾ, ਪਰ ਇਹ ਪੂਰਨ ਤੌਰ ਤੇ ਕੋਈ ਉਹ ਬਿਆਨ ਨਹੀਂ ਕਰ ਸਕਦਾ। ਆਮ ਤੌਰ ਤੇ ਅਸੀਂ ਕਹਿੰਦੇ ਹਾਂ ਬਈ ਉਹ ਜੀਵਾਂ ਨੂੰ ਦਾਤਾਂ ਦਿੰਦਾ ਹੈ, ਪੈਦਾ ਕਰਦਾ ਹੈ, ਪਾਲਦਾ ਹੈ, ਮਾਰਦਾ ਹੈ, ਹਰ ਤਰ੍ਹਾਂ ਦਾ ਦੁੱਖ ਸੁੱਖ ਦੇਣ ਵਾਲਾ ਵੀ ਉਹੋ ਹੀ ਹੈ, ਚੰਗੇ ਮਾਰਗ ਤੇ ਪਾਉਣ ਵਾਲਾ ਵੀ ਉਹੀ ਹੈ, ਜਿਹੜੇ ਉਲਟੇ ਮਾਰਗ ਤੇ ਪਏ ਨੇ ਉਹ ਵੀ ਉਸ ਪਰਮਾਤਮਾ ਦੇ ਹੁਕਮ ਭਾਣੇ ਵਿੱਚ ਹੀ ਪਏ ਹੋਏ ਨੇ। ਇਸ ਤਰ੍ਹਾਂ ਅਸੀਂ ਕਥਨ ਕਰਨ ਦਾ ਯਤਨ ਕਰਦੇ ਹਾਂ, ਪ੍ਰਭੂ ਦੇ ਬਾਰੇ, ਲੇਕਿਨ ਮੁਕੰਮਲ ਜੋ ਉਸ ਪ੍ਰਭੂ ਦੇ ਬਾਰੇ ਕਥਨ ਕਰਨਾ, ਇਹ ਇੱਕ ਨਾਮੁਮਕਿਨ ਜਿਹੀ ਗੱਲ ਹੈ ਕਿ ਕੋਈ ਇਤਨੀ ਵੱਡੀ ਅਸੀਮ ਅਗੰਮ ਅਗਾਧ ਬੋਧ ਸ਼ਕਤੀ ਹੈ ਕਿ ਉਹਦੇ ਬਾਰੇ ਪੂਰਨ ਬਿਆਨ ਕਰਨਾ ਬੜਾ ਮੁਸ਼ਕਲ ਹੈ। ਜਿੰਨੀ ਕੁ ਸਮਝ ਆਵੇ, ਉਤਨਾ ਹੀ ਕਿ ਉਸ ਦੇ ਲਈ ਮਨ ਵਿੱਚ ਆਪਣਾ ਤਸੱਵੁਰ ਬਣਾਈਏ, ਅਨੁਭਵ ਬਣਾਈਏ, ਉਹਦਾ ਅਦਬ ਸਤਿਕਾਰ ਬਣਾਈਏ। ਇਹਦੇ ਨਾਲ ਜੀਵਨ ਜਿਹੜਾ ਹੈ ਸਫਲ ਹੁੰਦਾ ਹੈ, ਜੀਵਨ ਮੰਦ ਕਰਮਾਂ ਕੋਲੋਂ ਬਚਿਆ ਰਹਿੰਦਾ ਹੈ। ਦੇਂਦਾ ਦੇ ਲੈਂਦੇ ਥਕ ਪਾਹੇ। ਉਹ ਤਾਂ ਇੰਨੀਆਂ ਦਾਤਾਂ ਦਿੰਦਾ ਹੈ, ਉਹ ਦਾਤਾਂ ਵਿੱਚ ਵੀ ਖਾਲੀ ਪਦਾਰਥ ਹੀ ਨਹੀਂ, ਇਹ ਸਾਡੀ ਸੋਚ ਸਮਝ, ਸਾਡਾ ਗਿਆਨ, ਇਹ ਵੀ ਉਹ ਹੀ ਦਿੰਦਾ ਹੈ। ਉਹ ਦੇਂਦਾ ਦੇ ਲੈਂਦੇ ਥਕ ਪਾਹੇ। ਅਸੀਂ ਇੱਕ ਪੱਖ ਲੈ ਲਈਏ ਵਿਦਿਆ ਦਾ ਹੀ। ਅਸੀਂ ਸਕੂਲੇ ਜਾਂਦੇ ਹਾਂ, ਫਿਰ ਅਕੈਡਮੀਆਂ, ਫਿਰ ਕਾਲਜਾਂ, ਫਿਰ ਯੂਨੀਵਰਸਿਟੀ ਤੱਕ ਜਾ ਕੇ ਪਹੁੰਚ ਜਾਂਦੇ ਹਾਂ। ਪਰ ਕੀ ਇਹ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ ਅਸੀਂ ਥੱਕ ਅੱਕ ਨਹੀਂ ਜਾਂਦੇ ਇੱਕ ਦਿਨ? ਆਖਰ ਇੱਕ ਦਿਨ ਬੰਦਾ ਕਹਿੰਦਾ, "ਬਸ ਬਈ, ਮੈਂ ਹੋਰ ਨਹੀਂ, ਬਸ ਹੋਰ ਨਹੀਂ ਪੜ੍ਹ ਸਕਦਾ, ਬਸ ਪੜ੍ਹ ਲਿਆ, ਬਹੁਤਾ ਬਹੁਤ ਹੈ।" ਤੋ ਗਿਆਨ ਦੇ ਪੱਖੋਂ ਅਸੀਂ ਦੇਖੀਏ, ਜਿਹੜਾ ਕਿਤਾਬੀ ਗਿਆਨ ਹੈ ਜਾਂ ਧਾਰਮਿਕ ਗਿਆਨ ਹੈ, ਇਸ ਪਾਸੇ ਵੀ ਬੰਦਾ ਪੂਰਨ ਤੌਰ ਗਿਆਨ ਲੈ ਹੀ ਨਹੀਂ ਸਕਦਾ, ਥੱਕ ਅੱਕ ਜਾਏਗਾ, ਪਰ ਰੱਬੀ ਗਿਆਨ ਇਹ ਪ੍ਰਾਪਤ ਪੂਰਾ ਨਹੀਂ ਉਹ ਕਰ ਸਕੇਗਾ, ਨਾ ਹੀ ਸਦਾ ਵਾਸਤੇ ਇਹ ਉਹਦੇ ਵਾਸਤੇ ਵੱਸ ਦੀ ਗੱਲ ਹੈ। ਉਹ ਦੇਂਦਾ ਦੇ ਲੈਂਦੇ ਥਕ ਪਾਹੇ, ਉਹ ਦਿੰਦਾ ਹੈ, ਪਰ ਅਸੀਂ ਲੈਣ ਵਾਲੇ ਥੱਕ ਜਾਂਦੇ ਹਾਂ। ਪਦਾਰਥ ਲੈ ਲੈ ਕੇ ਵੀ ਥੱਕ ਜਾਂਦੇ ਹਾਂ, ਖਾ ਖਾ ਕੇ, ਪਹਿਨ ਪਹਿਨ ਕੇ ਵੀ ਰੱਜ ਜਾਂਦੇ ਹਾਂ। ਤੇ ਗਿਆਨ ਵਾਲੇ ਪਾਸੋਂ ਵੀ ਬੰਦਾ ਥੱਕ ਅੱਕ ਜਾਏਗਾ, ਲੇਕਿਨ ਉਹਦਾ ਗਿਆਨ ਦੀ ਸਮਾਪਤੀ ਨਹੀਂ ਹੋਵੇਗੀ। ਉਹ ਬੇਅੰਤ ਹਸਤੀ ਹੈ, ਅਸੀਮ ਹਸਤੀ ਹੈ। ਉਹ ਦੇਣ ਵਾਲਾ ਤੇ ਦਾਤਾਂ ਦੇ ਹੀ ਜਾਂਦਾ ਹੈ, ਪਰ ਲੈਣ ਵਾਲੇ ਥੱਕ ਜਾਣਗੇ। ਲੈਣ ਵਾਲੇ ਆਪਣੀਆਂ ਜ਼ਰੂਰਤਾਂ ਜਿਹੜੀਆਂ ਨੇ, ਉਹਨਾਂ ਕੋਲੋਂ ਵੱਧ ਮੰਗਣ ਦਾ ਯਤਨ ਕਰਦੇ ਨੇ, ਵੱਧ ਉਸ ਤੋਂ ਪ੍ਰਾਪਤ ਕਰਕੇ ਵੀ ਉਹ ਤ੍ਰਿਪਤ ਨਹੀਂ ਹੁੰਦੇ। ਇਸ ਲਈ ਭਾਵ ਇਨਸਾਨ ਥੱਕ ਸਕਦਾ ਹੈ, ਲੇਕਿਨ ਪਰਮਾਤਮਾ ਦੀ ਦਾਤਾਂ ਦੇਣ ਦੀ ਜਿਹੜਾ ਉਹਦਾ ਉਹ ਨਿਯਮ ਹੈ, ਹੁਕਮ ਹੈ, ਉਹ ਸਦੀਵੀ ਕਾਲ ਵਾਸਤੇ ਕਾਇਮ ਹੈ। ਜੁਗਾਂ ਜੁਗੰਤਰ ਖਾਹੀ ਖਾਹੇ, ਕਈਆਂ ਜੁਗਾਂ ਤੋਂ ਲੈ ਕੇ ਦੁਨੀਆ ਉਸ ਪਰਮਾਤਮਾ ਦੀ ਦਿੱਤੀਆਂ ਦਾਤਾਂ ਵਰਤ ਰਹੀ ਹੈ। ਖਾਹੀ ਖਾਹੇ ਦਾ ਮਤਲਬ ਖਾਲੀ ਖਾਣ ਦੇ ਪਦਾਰਥ ਹੀ ਨਹੀਂ, ਹੋਰ ਵੀ ਕਈ ਤਰ੍ਹਾਂ ਦੇ ਪਦਾਰਥ ਵਰਤਣ ਵਾਲੇ। ਤੋ ਖਾਹੀ ਖਾਹੇ ਦਾ ਮਤਲਬ ਹੈ ਕਿ ਇਨਸਾਨ ਉਸ ਦੇ ਭੋਗ ਭੋਗ ਰਿਹਾ, ਜੋ ਵਾਹਿਗੁਰੂ ਦੀਆਂ ਬਖਸ਼ੀਆਂ ਦਾਤਾਂ ਦੇ ਭੋਗ ਭੋਗ ਰਿਹਾ, ਪਰ ਦੇਣ ਵਾਲਾ ਨਹੀਂ ਥੱਕਦਾ। ਉਹਦੀ ਬੇਅੰਤ ਦਾ, ਉਹਦੇ ਭੰਡਾਰ ਸਦਾ ਭਰੇ ਹੋਏ ਨੇ। ਆਸਣ ਲੋਅ ਲੋਅ ਭੰਡਾਰ, ਜੋ ਕੁਛ ਪਾਇ ਸੋ ਏਕਾ ਵਾਰ। ਉਹ ਬੜੇ ਭੰਡਾਰ ਭਰੇ ਨੇ ਉਸਦੇ ਦੇਣ ਵਾਲੇ ਦੇ, ਉਹ ਬੇਅੰਤ ਅਸੀਮ ਦਾਤਾਂ ਨੇ ਉਸ ਦੀਆਂ। ਹੁਕਮੀ ਹੁਕਮ ਚਲਾਏ ਰਾਹ। ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਹੁਕਮ ਦੇ ਰਾਹੀਂ ਇਸ ਸ੍ਰਿਸ਼ਟੀ ਦਾ ਕਾਰ ਵਿਹਾਰ ਚਲਾ ਰਿਹਾ ਹੈ, ਰਾਹ ਚਲਾ ਰਿਹਾ ਹੈ। ਇੱਥੇ ਰਾਹ ਨੂੰ ਰਾਹੋ ਨਹੀਂ ਪੜ੍ਹਨਾ। ਦਰਬਾਰ ਸਾਹਿਬ ਤੋਂ ਜੋ ਵਾਕ ਲਏ ਜਾਂਦੇ ਨੇ ਜਾਂ ਕੀਰਤਨੀਏ ਕੀਰਤਨ ਕਰਦੇ ਨੇ, ਉੱਥੇ ਉਹ ਇਹ ਇੱਕ ਵਚਨ ਅੱਖਰਾਂ ਦੇ ਆਖਰੀ ਹਾਏ ਨੂੰ ਲੱਗਾ ਔਂਕੜ ਪੜ੍ਹਦੇ ਨੇ। ਉਹ ਗਲਤ ਹੈ, ਉਹ ਪੜ੍ਹਨਾ ਗਲਤ ਹੈ।
ਤੋ ਇਹ ਰਾਹ, ਰਾਹ ਨੂੰ ਰਾਹੋ ਪੜ੍ਹਨਾ, ਵਿਆਹ ਨੂੰ ਵਿਆਹੋ ਪੜ੍ਹਨਾ, ਸ਼ਾਹ ਨੂੰ ਸ਼ਾਹੋ ਪੜ੍ਹਨਾ, ਇਹ ਗਲਤ ਉਚਾਰਨ ਹੈ। ਇਹ ਔਂਕੜ ਜਿਹੜੇ ਨੇ, ਇਹ ਸਾਇਲੈਂਟ ਨੇ, ਪੜ੍ਹੇ ਨਹੀਂ ਜਾਂਦੇ। ਇਹ ਵਿਆਕਰਨੀ ਨਿਯਮਾਂ ਅਨੁਸਾਰ ਇੱਕ ਵਚਨ, ਬਹੁ ਵਚਨ ਦੀ ਗੱਲ ਸਮਝਾਉਂਦੇ ਨੇ। ਔਂਕੜ ਨਾ ਹੋਵੇ ਆਖਰੀ ਅੱਖਰ ਨੂੰ, ਤਾਂ ਕਈ ਦਫਾ ਬਹੁ ਵਚਨ ਹੁੰਦਾ ਹੈ, ਔਂਕੜ ਲੱਗੇ ਨੂੰ ਉਹ ਇੱਕ ਵਚਨ ਹੁੰਦਾ ਹੈ। ਤੋ ਇਹ ਵਿਆਕਰਨਿਕ ਨਿਯਮਾਂ ਵਾਸਤੇ ਨੇ, ਅਰਥ ਕਰਨ ਵਾਲੇ ਨੂੰ ਇਸ ਗੱਲ ਦੀ ਪਤਾ ਹੁੰਦਾ ਕਿ ਵੀ ਇੱਥੇ ਇਹ ਇੱਕ ਵਚਨ ਲਫ਼ਜ਼ ਹੈ, ਬਹੁ ਵਚਨ ਲਫ਼ਜ਼ ਹੈ। ਇਸ ਲਈ ਇਹ ਜਿਹੜੇ ਲਫ਼ਜ਼ ਨੇ ਨਾਂਵ ਲਫ਼ਜ਼, ਇਹਨਾਂ ਦੇ ਆਖਰੀ ਅੱਖਰ ਨੂੰ ਲੱਗੀ ਔਂਕੜ ਜਾਂ ਸਿਹਾਰੀ ਇਹ ਨਹੀਂ ਪੜ੍ਹੀ ਜਾਂਦੀ। ਪਰ ਜੇ ਉਹ ਕਿਰਿਆਵਾਚੀ ਲਫ਼ਜ਼ ਹੋਣ ਤੇ ਉਹਨਾਂ ਦੇ ਉਹ ਸਿਹਾਰੀ ਔਰ ਔਂਕੜ ਪੜ੍ਹੇ ਜਾਂਦੇ ਨੇ। ਜਿਸ ਤਰ੍ਹਾਂ ਜੁਗਾਂ ਜੁਗੰਤਰ ਖਾਹੀ ਖਾਹੇ, ਹੁਣ ਖਾਹੇ ਦੇ ਹਾਹੇ ਦੀ ਸਿਹਾਰੀ ਪੜ੍ਹੀ ਜਾਂਦੀ ਹੈ, ਪਰ ਰਾਹ ਦਾ ਔਂਕੜ ਨਹੀਂ ਪੜ੍ਹਿਆ ਜਾਂਦਾ। ਪਾਹੇ, ਦੇਂਦਾ ਦੇ ਲੈਂਦੇ ਤੱਕ ਪਾਹੇ, ਪਾਹੇ ਦੇ ਹਾਹੇ ਦੀ ਸਿਹਾਰੀ ਪੜ੍ਹੀ ਜਾਂਦੀ ਹੈ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ। ਉਹ ਬੇਪਰਵਾਹ ਹੋ ਕੇ, ਯਾਨੀ ਉਸ ਦਾ ਜਿਹੜਾ ਹੁਕਮ ਹੈ, ਉਸ ਦਾ ਜਿਹੜਾ ਦਾਤਾਂ ਦੇਣ ਦਾ ਸਿਸਟਮ ਹੈ, ਸ੍ਰਿਸ਼ਟੀ ਨੂੰ ਚਲਾਉਣ ਦਾ ਜਾਂ ਮੁਕਾਉਣ ਦਾ ਸਿਸਟਮ ਹੈ, ਉਹ ਇਤਨਾ ਸੰਪੂਰਨ ਹੈ, ਇਤਨਾ ਮੁਕੰਮਲ ਹੈ ਕਿ ਉਹਦੇ ਵਿੱਚ ਕਦੇ ਕਿਸੇ ਥਾਂ ਤੇ ਕੋਈ ਕਮੀ ਨਹੀਂ ਰਹਿ ਸਕਦੀ। ਇਸ ਲਈ ਉਹ ਬੜਾ ਬੇਪਰਵਾਹ ਹੋ ਕੇ ਉਸ ਨੂੰ ਕੋਈ ਉਚੇਚੇ ਉਦਮ ਕਰਨ ਦੀ ਲੋੜ ਨਹੀਂ ਪੈਂਦੀ, ਵੀ ਉਸ ਨੂੰ ਕੋਈ ਵੱਖ-ਵੱਖ ਦੇਵੀ ਦੇਵਤੇ ਥਾਪਣ ਦੀ ਲੋੜ ਨਹੀਂ ਪੈਂਦੀ, ਵੱਖ-ਵੱਖ ਮਹਿਕਮੇ ਬਣਾਉਣ ਦੀ ਲੋੜ ਨਹੀਂ ਪੈਂਦੀ, ਵੀ ਕਿਸੇ ਪਾਸੇ ਕੋਈ ਕੰਮ ਢਿੱਲਾ ਹੋ ਜਾਏ, ਕਿਸੇ ਪਾਸੇ ਪ੍ਰਭੂ ਕੋਲੋਂ ਗਲਤੀ ਹੋ ਜਾਏ, ਐਸਾ ਨਹੀਂ ਹੁੰਦਾ। ਉਹਦਾ ਹੁਕਮ ਐਸਾ ਸੰਪੂਰਨ ਹੈ, ਉਹਦਾ ਸ੍ਰਿਸ਼ਟੀ ਚਲਾਉਣ ਦਾ ਸਿਸਟਮ ਐਸਾ ਸੰਪੂਰਨ ਹੈ ਕਿ ਉਸ ਨੂੰ ਬੜੇ ਬੇਪਰਵਾਹ ਹੋ ਕੇ ਇਹ ਸਾਰੇ ਚਲਾਉਣ ਵਿੱਚ ਉਹ ਸਫਲ ਹੁੰਦਾ ਹੈ। ਤਾਂ ਉਹ ਖੁਸ਼ ਹੁੰਦਾ ਹੈ ਇਸ ਸ੍ਰਿਸ਼ਟੀ ਨੂੰ ਚਲਾ ਕੇ, ਭਈ ਉਹਦਾ ਇਹ ਜਿਹੜਾ ਇੱਕ ਮੁਕੰਮਲ ਹੁਕਮ ਹੈ, ਜਿੱਥੇ ਜਿਸ ਚੀਜ਼ ਦੀ ਲੋੜ ਹੈ ਪੂਰੀ ਕਰ ਰਿਹਾ, ਜਿਸ ਨੂੰ ਭੇਜਣ ਦੀ ਲੋੜ ਹੈ ਸੰਸਾਰ ਤੇ ਆ ਰਿਹਾ, ਜਿਸ ਨੂੰ ਸੰਸਾਰ ਤੋਂ ਉਹਦੀ ਹੋਂਦ ਨੂੰ ਖਤਮ ਕਰਨ ਦੀ ਲੋੜ ਹੈ, ਉਹਦੇ ਵਿੱਚੋਂ ਉਸਦੀ ਜੋਤ ਵੱਖ ਹੋ ਜਾਂਦੀ ਹੈ। ਤੋ ਇਹ ਕੁਦਰਤੀ ਇੱਕ ਜਿਹੜੀ ਖੇਡ ਹੈ, ਇਹਦੇ ਬਾਰੇ ਅਸੀਂ ਪੂਰਨ ਤੌਰ ਤੇ ਵਰਣਨ ਕਰਨਾ ਨਾਮੁਮਕਿਨ ਜਿਹੀ ਗੱਲ ਹੈ। ਹਾਂ, ਉਹਦੇ ਬਾਰੇ ਗਿਆਨ ਪ੍ਰਾਪਤ ਕਰਕੇ ਅਸੀਂ ਆਨੰਦ ਮਾਣੀਏ, ਸੁਖ ਮਾਣੀਏ, ਉਹ ਜਿਸ ਤਰ੍ਹਾਂ ਉਹ ਵਿਕਸਦਾ, ਉਸ ਨੂੰ ਵਿਕਸਦੀ। ਇੱਥੇ ਖਿਆਲ ਰੱਖਿਓ, ਲਫ਼ਜ਼ ਬੇਪਰਵਾਹ, ਲਾਪਰਵਾਹ ਨਹੀਂ। ਬੇਪਰਵਾਹ ਔਰ ਲਾਪਰਵਾਹ ਵਿੱਚ ਫਰਕ ਹੈ। ਲਾਪਰਵਾਹ ਹੁੰਦਾ ਜਿਹੜਾ ਕਿਸੇ ਚੀਜ਼ ਦੇ ਲਈ ਲਾਪਰਵਾਹੀ ਕਰਕੇ ਉਹ ਕੰਮ ਨੂੰ ਸਿਰੇ ਨਾ ਚਾੜ੍ਹ ਸਕੇ, ਲਾਪਰਵਾਹ ਨਾਲ ਕੋਈ ਕੰਮ ਵਿਗਾੜ ਦੇਵੇ। ਬੇਪਰਵਾਹ ਉਹ ਹੈ ਜਿਸ ਦਾ ਕੰਮ ਸਿਸਟਮ, ਜਿਸ ਦਾ ਪ੍ਰੋਗਰਾਮ ਬੜਾ ਸੁਥਰਾ ਹੈ, ਸੁਚੱਜਾ ਹੈ, ਉਹਦੇ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ। ਉਹ ਬੇਪਰਵਾਹ ਹੋ ਕੇ, ਬੇਫਿਕਰ ਹੋ ਕੇ ਇਸ ਸੰਸਾਰ ਨੂੰ ਚਲਾ ਕੇ ਵਿਕਸਦਾ, ਖੁਸ਼ ਹੁੰਦਾ ਹੈ ਤੇ ਉਹ ਪਰਮਾਤਮਾ ਸੰਸਾਰ ਨੂੰ ਚਲਾ ਕੇ ਖੁਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।